ਦੇ ਵੱਢ ਖਾਣੇ ਸਰਦਾਰ ਦੇ ਕੋਲ ਜਾ ਕੇ ਲੈਂਦੇ ਖਬਰਾਂ। ਉਹ ਖਲੋਤਾ ਏ ਸਰਦਾਰ।
ਹੈਲੋ।
ਸਤਿ ਸ੍ਰੀ ਅਕਾਲ ਸਰਦਾਰ ਜੀ।
ਸਤਿ ਸ੍ਰੀ ਅਕਾਲ, ਕੀ ਹਾਲ ਆ?
ਵਧੀਆ, ਵਧੀਆ।
ਉਹ ਭਈਆ ਮੇਰਾ ਰੋ ਰੋ ਹੋ ਗਿਆ ਕਮਲਾ, ਤੇ ਟਰੈਕਟਰ ਦੇ ਜਾਓ, ਅੱਜ ਪੈਸੇ ਭੇਜ ਦੇਣ ਤੁਹਾਡੇ।
ਹਾਂ, ਤੇ ਟਰੈਕਟਰ ਕਿੱਥੇ ਗਿਆ ਸਰਦਾਰ ਜੀ?
ਉਹ ਟਰੈਕਟਰ ਯਾਰ ਚੱਕ ਕੇ ਲੈ ਗਏ ਕਿਸ਼ਤਾਂ ਵਾਲੇ। ਪਹਿਲਾਂ ਇਹ ਦੱਸ, 2 ਦਿਨ ਹੋ ਗਏ ਤੂੰ ਆਇਆ ਕਿਉਂ ਨਹੀਂ? ਪੈਸੇ ਤੇਰੇ ਕੋਲ ਗਏ ਸੀ ਪਹੁੰਚ ਘਰੇ।
ਸਰਦਾਰ ਜੀ, ਮੈਂ ਜੈਲੇ ਕੇ ਗਿਆ ਦਿਹਾੜੀ।
ਉਹ ਜੈਲੇ ਨੂੰ ਛੱਡ, ਪਹਿਲਾਂ ਦੱਸ।
ਤੂੜੀ ਬਣਾਉਣ ਵਾਲੀ ਸੀ ਉਹਨਾਂ ਦੀ।
ਮੈਂ ਗਿਆ ਘਰੇ ਤੇ ਘਰ ਦੀ ਤੇਰੀ ਬਹੁਤ ਰੋ ਰੋ ਵਿਚਾਰੀ ਕਮਲੀ ਹੋ ਗਈ, ਮੈਨੂੰ ਬੜਾ ਤਰਸ ਆਇਆ ਤੇ ਤੂੰ ਸਾਡੇ ਨਾਲ ਹੀ ਰਹਿਣਾ ਵਾ।
ਉਹ ਸਰਦਾਰ ਜੀ, ਤੁਹਾਡੇ ਨਾਲ ਹੀ ਰਹੂੰਗਾ ਮੈਂ, ਤੇ ਤੁਸੀਂ ਪੈਸੇ ਤਾਂ ਨਾ ਖਰਾਬ ਕਰਿਆ ਕਰੋ।
ਪੈਸੇ ਤੈਨੂੰ ਮਿਲਣਗੇ, ਮੈਂ ਕਹਿਣਾ ਆਹ ਲੱਖ ਰੁਪਈਆ ਤੈਨੂੰ ਹੁਣੇ ਦੇ ਦਿੰਦੇ, ਕੋਈ ਗੱਲ ਨਹੀਂ, ਆਹ ਬਟੂਆ ਘਰੇ ਪਿਆ ਵਾ। ਤੂੰ ਸਾਨੂੰ ਮੇਰਾ ਬੱਚਾ ਨਹੀਂ ਛੱਡਣਾ, ਅਸੀਂ ਤੇਰੇ ਵਿੱਚੋਂ ਨਹੀਂ ਹੈਗੇ, ਹੈਂ?
ਨਹੀਂ ਜਾਂਦੇ ਸਰਦਾਰ ਜੀ ਕਿਤੇ। ਇਹ ਵੀ ਟਰੈਕਟਰ ਕਿੱਥੇ ਆਪਣਾ?
ਟਰੈਕਟਰ ਆਪਣੇ ਬੈਂਕ ਵਾਲੇ ਚੱਕ ਕੇ ਲੈ ਗਏ ਵੀ ਜਾ ਤੂੰ ਜਿਹੜਾ ਮੈਂ ਤੈਨੂੰ ਪੈਸੇ ਦਿੱਤੇ ਨਾ ਘਰੇ ਤੁਹਾਡੇ ਕੱਲ੍ਹ ਦੇ ਕੇ ਆਇਆ ਨਾ, ਉਹ ਲੈ ਕੇ ਆਪਦੀ ਘਰ ਦੀ ਕੋਲ ਬੈਂਕ 'ਚ ਦੇ ਕੇ।
ਮੈਨੂੰ ਗੁੱਸਾ ਬੜਾ ਚੜ੍ਹਿਆ ਜਦੋਂ ਤੁਸੀਂ ਮੈਨੂੰ ਜਵਾਬ ਦਿੱਤਾ ਨਾ ਉੱਥੋਂ। ਇਹ ਸਕੀਮ ਮੈਂ ਹੀ ਪਵਾਈ ਆ, ਮੇਰੇ ਕੋਲ ਹੋ ਗਈ ਗਲਤੀ।
ਹਾਂ, ਤੇ ਹੁਣ ਗੱਲ ਅੱਧਾ ਲਾ ਮੈਂ ਕੁਛ ਨਹੀਂ ਕਹਿੰਦਾ, ਤੂੰ ਜਾ ਫੇਰ ਘਰੋਂ।
ਕੰਮ। ਮੈਨੂੰ ਮਾਰਿਓ ਨਾ, ਮੈਂ ਮਾਰਿਓ ਨਾ ਬਸ।
ਨਹੀਂ, ਨਹੀਂ, ਘਰੋਂ ਆਵਦੇ ਪੈਸੇ ਫੜ ਲੈ ਤੇ ਮੈਂ ਲੱਖ ਰੁਪਏ ਦੇ ਕੇ ਆ ਤੁਹਾਡੇ ਕੱਲ੍ਹ ਘਰੇ ਨਾ, ਤੇ ਜਾ ਕੇ ਬੈਂਕ ਸਟਾਰਟ ਨਾ ਟਰੈਕਟਰ।
ਟਰੈਕਟਰ ਵਾਲੇ ਨੂੰ ਫੋਨ ਕਰ ਦੂੰਗਾ, ਬਸ ਇਹ ਵੀ ਕੰਮ ਤੋਂ ਨਾ ਕੱਢਿਓ ਮੈਨੂੰ।
ਮੈਂ ਕਹਿੰਦਾ ਤੂੰ ਮੇਰਾ ਬੱਚਾ, ਮੈਂ ਕੋਈ ਗੱਲ ਨਹੀਂ।
ਸਰਦਾਰ ਦੇ ਕਿੱਲੇ ਵਿਕਾਉਣੇ, ਪਰ ਸਰਦਾਰ ਦਿਲ ਦਾ ਨਹੀਂ ਮਾੜਾ।
ਹੁਣ ਤੂੰ ਸਰਦਾਰ ਦੇ ਕਿੱਲੇ ਵਿਕਾਏਂਗਾ?
ਸਰਦਾਰ ਜੀ, ਉਹਦੇ ਹਾਸੇ ਬਣੇ ਕਹਿਣ ਡਿਆ ਮੈਂ।
ਨਹੀਂ, ਦੇਖ ਲਾ ਜੇ ਤੇਰੇ ਮਨ ਚ।
ਆਪਾਂ ਏਦਾਂ ਕਰਦੇ ਆਂ, ਬੈਂਕ ਵਾਲਿਆਂ ਨੂੰ ਫੋਨ ਲਾ ਲੈਂਦੇ ਆਂ।
ਜਾ ਭਈਆ ਮੇਰਾ, ਜਾ, ਭਈਆ ਨਹੀਂ, ਤੂੰ ਮੇਰਾ ਭਰਾ ਹੀ ਹੈ, ਜਾ ਛੋਟਾ।
ਜੇ ਮੈਨੂੰ ਭਈਆ ਕਹਿਣਾ ਤੇ ਆਪਾਂ ਕੰਮ ਤੇ ਨਹੀਂ, ਤੁਸੀਂ ਬੇਇੱਜ਼ਤੀ ਕਰਦੇ ਜੇ ਮੇਰੀ।
ਜਾ ਮੇਰਾ ਪੁੱਤ।
ਜੇ ਭਰਾ ਏ, ਆਪਾਂ ਕੰਮ ਕਰਨਾ ਭਰਾਵਾਂ ਵਾਂਗੂ।
ਬਸ ਠੀਕ ਆ।
ਮੈਂ ਕੱਲ੍ਹ ਤੋਂ ਸਰਦਾਰ ਨਹੀਂ ਕਹਿਣਾ, ਵੱਢ ਖਾਣਾ ਸਰਦਾਰ ਕਿਹਾ ਕਰਨਾ।
ਉਹ ਮਰ ਗਿਆ ਤੈਨੂੰ, ਤੈਨੂੰ।
ਦੇ ਵੱਢ ਖਾਣੇ ਸਰਦਾਰ ਦੇ ਕੋਲ ਜਾ ਕੇ ਲੈਂਦੇ ਖਬਰਾਂ। ਉਹ ਖਲੋਤਾ ਏ ਸਰਦਾਰ।
ਹੈਲੋ।
ਸਤਿ ਸ੍ਰੀ ਅਕਾਲ ਸਰਦਾਰ ਜੀ।
ਸਤਿ ਸ੍ਰੀ ਅਕਾਲ, ਕੀ ਹਾਲ ਆ?
ਵਧੀਆ, ਵਧੀਆ।
ਉਹ ਭਈਆ ਮੇਰਾ ਰੋ ਰੋ ਹੋ ਗਿਆ ਕਮਲਾ, ਤੇ ਟਰੈਕਟਰ ਦੇ ਜਾਓ, ਅੱਜ ਪੈਸੇ ਭੇਜ ਦੇਣ ਤੁਹਾਡੇ।
ਹਾਂ, ਤੇ ਟਰੈਕਟਰ ਕਿੱਥੇ ਗਿਆ ਸਰਦਾਰ ਜੀ?
ਉਹ ਟਰੈਕਟਰ ਯਾਰ ਚੱਕ ਕੇ ਲੈ ਗਏ ਕਿਸ਼ਤਾਂ ਵਾਲੇ। ਪਹਿਲਾਂ ਇਹ ਦੱਸ, 2 ਦਿਨ ਹੋ ਗਏ ਤੂੰ ਆਇਆ ਕਿਉਂ ਨਹੀਂ? ਪੈਸੇ ਤੇਰੇ ਕੋਲ ਗਏ ਸੀ ਪਹੁੰਚ ਘਰੇ।
ਸਰਦਾਰ ਜੀ, ਮੈਂ ਜੈਲੇ ਕੇ ਗਿਆ ਦਿਹਾੜੀ।
ਉਹ ਜੈਲੇ ਨੂੰ ਛੱਡ, ਪਹਿਲਾਂ ਦੱਸ।
ਬਣਾਉਣ ਵਾਲੀ ਸੀ ਉਹਨਾਂ ਦੀ।
ਮੈਂ ਗਿਆ ਘਰੇ ਤੇ ਘਰ ਦੀ ਤੇਰੀ ਬਹੁਤ ਰੋ ਰੋ ਵਿਚਾਰੀ ਕਮਲੀ ਹੋ ਗਈ, ਮੈਨੂੰ ਬੜਾ ਤਰਸ ਆਇਆ ਤੇ ਤੂੰ ਸਾਡੇ ਨਾਲ ਹੀ ਰਹਿਣਾ ਵਾ।
ਉਹ ਸਰਦਾਰ ਜੀ, ਤੁਹਾਡੇ ਨਾਲ ਹੀ ਰਹੂੰਗਾ ਮੈਂ, ਤੇ ਤੁਸੀਂ ਪੈਸੇ ਤਾਂ ਨਾ ਖਰਾਬ ਕਰਿਆ ਕਰੋ।
ਪੈਸੇ ਤੈਨੂੰ ਮਿਲਣਗੇ, ਮੈਂ ਕਹਿਣਾ ਆਹ ਲੱਖ ਰੁਪਈਆ ਤੈਨੂੰ ਹੁਣੇ ਦੇ ਦਿੰਦੇ, ਕੋਈ ਗੱਲ ਨਹੀਂ, ਆਹ ਬਟੂਆ ਘਰੇ ਪਿਆ ਵਾ। ਤੂੰ ਸਾਨੂੰ ਮੇਰਾ ਬੱਚਾ ਨਹੀਂ ਛੱਡਣਾ, ਅਸੀਂ ਤੇਰੇ ਵਿੱਚੋਂ ਨਹੀਂ ਹੈਗੇ, ਹੈਂ?
ਨਹੀਂ ਜਾਂਦੇ ਸਰਦਾਰ ਜੀ ਕਿਤੇ। ਇਹ ਵੀ ਟਰੈਕਟਰ ਕਿੱਥੇ ਆਪਣਾ?
ਟਰੈਕਟਰ ਆਪਣੇ ਬੈਂਕ ਵਾਲੇ ਚੱਕ ਕੇ ਲੈ ਗਏ ਵੀ ਜਾ ਤੂੰ ਜਿਹੜਾ ਮੈਂ ਤੈਨੂੰ ਪੈਸੇ ਦਿੱਤੇ ਨਾ ਘਰੇ ਤੁਹਾਡੇ ਕੱਲ੍ਹ ਦੇ ਕੇ ਆਇਆ ਨਾ, ਉਹ ਲੈ ਕੇ ਆਪਦੀ ਘਰ ਦੀ ਕੋਲ ਬੈਂਕ 'ਚ ਦੇ ਕੇ।
ਮੈਨੂੰ ਗੁੱਸਾ ਬੜਾ ਚੜ੍ਹਿਆ ਜਦੋਂ ਤੁਸੀਂ ਮੈਨੂੰ ਜਵਾਬ ਦਿੱਤਾ ਨਾ ਉੱਥੋਂ। ਇਹ ਸਕੀਮ ਮੈਂ ਹੀ ਪਵਾਈ ਆ, ਮੇਰੇ ਕੋਲ ਹੋ ਗਈ ਗਲਤੀ।
ਹਾਂ, ਤੇ ਹੁਣ ਗੱਲ ਅੱਧਾ ਲਾ ਕੰਮ।
ਮੈਨੂੰ ਮਾਰਿਓ ਨਾ, ਮੈਂ
ਮੈਂ ਕੁਛ ਨਹੀਂ ਕਹਿੰਦਾ, ਤੂੰ ਜਾ ਫੇਰ ਘਰੋਂ।
ਮਾਰਿਓ ਨਾ ਬਸ।
ਨਹੀਂ, ਨਹੀਂ, ਘਰੋਂ ਆਵਦੇ ਪੈਸੇ ਫੜ ਲੈ ਤੇ ਮੈਂ ਲੱਖ ਰੁਪਏ ਦੇ ਕੇ ਆ ਤੁਹਾਡੇ ਕੱਲ੍ਹ ਘਰੇ ਨਾ, ਤੇ ਜਾ ਕੇ ਬੈਂਕ ਸਟਾਰਟ ਨਾ ਟਰੈਕਟਰ।
ਟਰੈਕਟਰ ਵਾਲੇ ਨੂੰ ਫੋਨ ਕਰ ਦੂੰਗਾ, ਬਸ ਇਹ ਵੀ ਕੰਮ ਤੋਂ ਨਾ ਕੱਢਿਓ ਮੈਨੂੰ।
ਮੈਂ ਕਹਿੰਦਾ ਤੂੰ ਮੇਰਾ ਬੱਚਾ, ਮੈਂ ਕੋਈ ਗੱਲ ਨਹੀਂ।
ਸਰਦਾਰ ਦੇ ਕਿੱਲੇ ਵਿਕਾਉਣੇ, ਪਰ ਸਰਦਾਰ ਦਿਲ ਦਾ ਨਹੀਂ ਮਾੜਾ।
ਹੁਣ ਤੂੰ ਸਰਦਾਰ ਦੇ ਕਿੱਲੇ ਵਿਕਾਏਂਗਾ?
ਸਰਦਾਰ ਜੀ।